ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਣੀ ਇਹ ਕਣਕ ਬਾਰੇ ਜਿਹੜੀ ਹੈਗੀ ਹੈ ਕਿਸਾਨ ਵੀਰੋ ਫਾਈਨਲ ਵੀਡੀਓ ਆ 2024 ਵਾਸਤੇ। ਇਹ ਤੋਂ ਅੱਗੇ ਫਿਰ ਆਪਾਂ ਜਿਹੜੀ ਹੈਗੀ ਅਗਲੇ ਸੀਜ਼ਨ ਬਾਰੇ ਹੀ ਗੱਲਬਾਤ ਕਰਦੇ ਰਵਾਂਗੇ, ਪਰ ਇਹ ਜ਼ਰੂਰੀ ਮੈਂ ਤਾਂ ਸਮਝੀ ਕਿਉਂਕਿ ਇਸ ਸਾਲ ਵੀ ਜਾਂ ਅਗਲੇ ਸਾਲ ਵੀ ਨਵੀਆਂ ਕਿਸਮਾਂ ਬਾਰੇ ਵੀ ਗੱਲ ਹੁੰਦੀ ਆ ਅਤੇ ਨਵੀਆਂ ਕਿਸਮਾਂ ਦੀ ਆਉਣ ਵਾਲੇ ਸਾਲਾਂ 'ਚ ਵੀ ਤੁਹਾਨੂੰ ਹੋਰ ਵੀ ਮਸ਼ਹੂਰੀਆਂ ਦੇਖਣ ਨੂੰ ਮਿਲਣਗੀਆਂ ਕਿ ਆਪਾਂ ਜਿਹੜੀ ਹੈਗੀ ਆਹ ਕਿਸਮ ਲਾ ਲਈਏ ਜਾਂ ਉਹ ਲਾ ਲਈਏ। ਉਹਦੇ ਬਾਰੇ ਇੱਕ ਦੋ ਮੈਂ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਨੀਆਂ ਸੀਗੀਆਂ। ਕਣਕ ਆ ਜਿਹੜੀ ਤਕਰੀਬਨ ਵਾਢੀ ਮੁਕੰਮਲ ਹੋ ਗਈ ਹੈ, ਥੋੜ੍ਹਾ ਬਹੁਤਾ ਰਕਬਾ ਰਹਿ ਗਿਆ ਹੋਊਗਾ। ਮੌਸਮ ਦਾ ਇਫੈਕਟ ਆਇਆ, ਕਿਉਂਕਿ ਇਹ ਤੋਂ ਪਹਿਲਾਂ ਵੀ ਆਪਾਂ ਮਹੀਨਾ 2 ਮਹੀਨੇ ਵੀ ਪਹਿਲਾਂ ਗੱਲ ਕਰਦੇ ਰਹੇ ਹਾਂ ਕਿ ਮੌਸਮ ਦੇ ਇਫੈਕਟ ਨਾਲ ਝਾੜ ਚੰਗਾ ਬੰਪਰ ਝਾੜ ਰਹੂਗਾ। ਆਪਾਂ ਮਹੀਨਾ ਡੇਢ ਮਹੀਨਾ ਪਹਿਲਾਂ ਵੀ ਤੁਹਾਡੇ ਨਾਲ ਵੀਡੀਓ ਪਾ ਕੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਕਣਕ ਦਾ ਝਾੜ ਬੰਪਰ ਰਹਿਣ ਦੇ ਅਸਾਰ ਹੈਗੇ ਆ। ਅਕਤੂਬਰ ਵਾਲੀ ਕਣਕ ਨਾਲੋਂ ਨਵੰਬਰ ਵਾਲੀ ਕਣਕ ਬਹੁਤ ਵਧੀਆ ਰਹੂਗੀ। ਥੱਲੇ ਤੁਸੀਂ ਵੀ ਆਪਦੇ ਕਮੈਂਟਾਂ ਦੇ ਵਿੱਚ ਦੱਸਦੇ ਆ ਜੀ ਕਿ ਤੁਹਾਡਾ ਤਜਰਬਾ ਕੀ ਕਹਿੰਦਾ। ਦੂਸਰੀ ਗੱਲ, ਕਣਕ ਦੇ ਝਾੜ 'ਚ ਕੋਈ ਸ਼ੱਕ ਨਹੀਂ ਵਧਿਆ, ਪਰ ਹਾਂ ਕਈ ਕਿਸਾਨ ਵੀਰ ਕਹਿੰਦੇ ਕਿ ਝਾੜ ਜਿਹੜਾ ਮੌਸਮ 'ਤੇ ਨਿਰਭਰ ਕੀਤਾ ਅਤੇ ਝਾੜ ਵਧਿਆ, ਪਰ ਉਹਦੇ ਵਿੱਚ ਇਫੈਕਟ ਇਹ ਪਿਆ ਕਿ ਉੱਥੇ ਸਾਂਭ ਸੰਭਾਲ ਦਾ ਫਰਕ ਇਹ ਪੈਂਦਾ ਕਿ ਜਿੱਥੇ ਬਿਨਾਂ ਜਿਹੜੇ ਕਿਸਾਨ ਵੀਰ ਕੋਈ ਬਹੁਤ ਹੀ ਜ਼ਿਆਦਾ ਸਪਰੇਅ ਜਾਂ ਚਾਰਾਜੋਈ ਆਪਾਂ ਨਹੀਂ ਕਰਦੇ, ਜ਼ਮੀਨਾਂ ਪੱਕੀਆਂ ਨੇ, ਉੱਥੇ ਦਾ ਝਾੜ ਜਿਹੜਾ ਹੈਗਾ ਉਹ 55, 60, 62 ਤਾਈਂ ਚਲਿਆ ਗਿਆ। ਜਿੱਥੇ ਜ਼ਮੀਨ ਦਰਮਿਆਨੀ ਹੈ, ਕਿਸਾਨ ਵੀਰ ਸਾਂਭ ਸੰਭਾਲ ਕਰਦੇ ਆ, ਉੱਥੇ ਵੀ ਇੱਥੇ ਚਲਿਆ ਗਿਆ। ਅੱਗੇ ਜਿੱਥੇ ਝਾੜ ਘਟਦਾ ਸੀ ਨਾ, ਦਬਦਾ ਸੀ, ਮੰਨ ਲਓ 40 ਰਹਿ ਗਿਆ, 45 ਮਣ ਤਾਈਂ ਰਹਿ ਗਿਆ, ਉੱਥੇ ਔਸਤ ਝਾੜ ਜੇ ਆਪਾਂ ਲਾਈਏ ਨਾ 2 ਤੋਂ 3 ਕੁਇੰਟਲ ਦਾ ਫਰਕ ਰਿਹਾ। 5-7 ਮਣ ਝਾੜ ਜਿਹੜਾ ਵਧਿਆ ਹਰੇਕ ਥਾਂ 'ਤੇ। ਜਿਹਦਾ 45, 48 ਰਹਿੰਦਾ ਸੀ ਉਹਦਾ 52, 55 'ਤੇ ਚਲਿਆ ਗਿਆ। ਜਿਹਦਾ 52, 55 ਸੀਗਾ, ਕਿਉਂਕਿ ਸਾਂਭ ਸੰਭਾਲ ਕਿਸਾਨ ਵੀਰ ਕਰਦੇ ਆ, ਉੱਚ ਤਾਪਮਾਨ ਤੋਂ ਬਚਾਉਣਾ, ਸਮੇਂ ਸਿਰ NPK zinc manganese ਵਾਲੀਆਂ ਸਪਰੇਆਂ ਕਰਨੀਆਂ, ਜਿੱਥੇ 55 ਆਉਂਦਾ ਸੀ ਉੱਥੇ 60, 62 ਤਾਈਂ ਗਿਆ। 60, 62 ਵਾਲੇ ਦਾ ਵੀ 5-7 ਮਣ ਉੱਤੇ ਗਿਆ, 65 ਤਾਈਂ, 70 ਮਣ ਤਾਈਂ ਝਾੜ ਗਿਆ, 72 ਮਣ ਤਾਈਂ ਗਿਆ, 75 ਤਾਈਂ ਗਿਆ। ਕਿਸਾਨ ਵੀਰਾਂ ਦੇ ਕਮੈਂਟ ਆਉਂਦੇ ਆ, ਸੁਝਾਅ ਆਉਂਦੇ, ਫੀਡਬੈਕ ਆਉਂਦੇ, ਉਹ ਆਪਾਂ ਨਾਲ ਦੀ ਨਾਲ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਹੇ ਹਾਂ। ਆਪਦਾ ਤਜਰਬਾ, ਆਪਦਾ ਸੁਝਾਅ ਥੱਲੇ ਕਮੈਂਟ ਜ਼ਰੂਰ ਦੱਸਦੇ ਜੇ। ਹੁਣ ਜੇ ਆਪਾਂ ਗੱਲ ਕਰੀਏ ਕਿ ਅਗਲੇ ਸਾਲ ਆਪਾਂ ਕਿਸਮ, ਨਵੀਂ ਕਿਸਮ ਜਾਂ ਪੁਰਾਣੀ ਕਿਸਮ, ਦੇਖੋ DBW 370 71 72 ਤੋਂ ਲੈ ਕੇ 327 ਅਤੇ ਇਹ ਤੋਂ ਪਹਿਲਾਂ ਵਾਲੀਆਂ ਕਿਸਮਾਂ 303, 187, 222, ਇਹ ਤੋਂ ਬਿਨਾਂ PAU Ludhiana ਦੀਆਂ ਜਿਹੜੀਆਂ ਕਿਸਮਾਂ ਨੇ PBW 766 ਸੁਨਹਿਰੀ ਤੋਂ ਲੈ ਕੇ PBW 869, PBW 824 ਅਤੇ PBW ਜਿਹੜੀ 677, 725 ਹੈ, ਜਾਂ ਜਿੰਕ ਮਰਨ ਵਰਾਇਟੀ ਕਿਸਾਨ ਵੀਰਾਂ ਨੇ ਲਾਈ ਘੱਟ ਸੀ। ਬੇਸ਼ੱਕ ਇਹ ਜਿਹੜੀ ਹੈਗੀ ਆ ਆਪਾਂ ਕਹਿ ਦਈਏ ਕਿ ਜਿੰਕ ਕੰਟੈਂਟ ਇਹ 'ਚ ਜ਼ਿਆਦਾ ਹੁੰਦਾ, ਪਰ ਝਾੜ ਇਹਦਾ ਵੀ ਠੀਕ ਰਿਹਾ, ਝਾੜ ਇਹਦਾ ਵੀ ਵਧੀਆ ਰਿਹਾ। ਉੱਨਤ PBW 550 ਦਾ ਝਾੜ ਬੜਾ ਸ਼ਾਨਦਾਰ ਰਿਹਾ, HD 3086, HD 2967, WH 1105। ਸੋ ਮੁੱਖ ਦੀ ਗੱਲ ਇਹ ਹੈ ਕਿ ਜਿਹੜੀ ਹੁਣ 3086, 3086 ਦਾ ਝਾੜ ਵੀ ਬਹੁਤ ਸ਼ਾਨਦਾਰ ਗਿਆ।
ਨਵੀਂ ਕਿਸਮ ਜਿਹੜੀ ਲਾਉਣੀ ਹੁੰਦੀ ਨਾ, ਮੈਂ ਪਹਿਲਾਂ ਵੀ ਇਹੀ ਬੇਨਤੀ ਕਰਦਾ ਹੁੰਦਾ, ਜਦੋਂ ਵੀ ਨਵੀਂ ਕਿਸਮ ਲਾਉਣੀ ਥੋੜ੍ਹੇ ਰਕਬੇ 'ਚ ਲਾ ਕੇ ਆਪਦਾ ਤਜਰਬਾ ਕਰ ਲਓ। ਇੱਧਰ ਉੱਧਰ ਆਪਾਂ ਨੂੰ ਦੇਖਣ ਦੀ ਲੋੜ ਹੀ ਨਹੀਂ ਹੁੰਦੀ ਕੌਣ ਕਿੰਨਾ ਝਾੜ ਦੱਸਦਾ, ਕਿਉਂਕਿ ਜੋ PAU Ludhiana ਵੱਲੋਂ ਕਿਸਮ ਕੋਈ ਦਿੱਤੀ ਗਈ, ICAR IIWBR Karnal ਵੱਲੋਂ ਦਿੱਤੀ ਗਈ। ਜਿਹੜੇ ਵੀ ਪਹਿਲੇ ਸਾਲ ਤੁਸੀਂ ਚਾਹਵਾਨ ਹੁੰਦੇ ਤਜਰਬਾ ਕਰਨ ਦੇ, ਪਹਿਲੇ ਸਾਲ 2 ਕਿੱਲੋ ਬੀਜ ਮਿਲਦਾ, 4 ਮਿਲਦਾ, 10 ਕਿੱਲੋ ਮਿਲਦਾ, ਉਹਨੂੰ ਆਪਦੇ ਰਕਬੇ 'ਚ ਲਾ ਕੇ ਵੇਖੋ, ਕਿਉਂਕਿ ਤੁਹਾਡੇ ਇਲਾਕੇ ਦੀ ਜ਼ਮੀਨ, ਮਿੱਟੀ, ਪਾਣੀ ਉਹਦਾ ਫਰਕ ਹੁੰਦਾ, ਅੱਡ ਅੱਡ ਇਲਾਕਿਆਂ ਦਾ ਅੱਡ ਅੱਡ ਹੁੰਦਾ। ਹਮੇਸ਼ਾ ਆਪਦੇ ਪਿੰਡਾਂ ਦੇ ਵਿੱਚ ਜਿਹੜੀ ਕਿਸਮ ਜਿਹੜੀ ਹੈਗੀ ਹੈ, ਜਿਵੇਂ ਐਤਕੀ ਜਿਹਨੇ ਸ਼ਾਨਦਾਰ ਪਰਫੋਰਮੈਂਸ ਕੀਤੀ ਹੈ, ਆਪਦੇ ਕਿਸਾਨ ਵੀਰਾਂ ਨਾਲ ਬੀਜ ਵਟਾਓ ਅਤੇ ਰੱਖ ਲਓ, ਡਰੰਮਾਂ 'ਚ ਪਾਓ, ਭਰੋ ਕਣਕ, ਉੱਤੇ ਚਿੱਟਾਂ ਲਾ ਕੇ ਰੱਖ ਲਓ ਕਿ ਆਹ ਵਰਾਇਟੀ ਆ, ਇੰਨਾ ਇਹਦਾ ਬੀਜ ਅਸੀਂ ਇਹ ਸਾਂਭ ਲਿਆ, ਅਤੇ ਅਗਲੇ ਸਾਲ ਆਰਾਮ ਨਾਲ ਆਪਾਂ ਬੀਜ ਦੀ ਜਰਮੀਨੇਸ਼ਨ ਚੈੱਕ ਕਰਕੇ ਬੀਜ ਨੂੰ ਸੋਧ ਕੇ ਬੀਜ ਦਈਏ, ਬਾਹਲਾ ਆਪਾਂ ਨੂੰ ਲੋੜ ਹੀ ਨਹੀਂ ਹੁੰਦੀ। ਨਵੀਂ ਕਿਸਮ ਜਦੋਂ ਆਉਂਦੀ ਹੈ, PAU Ludhiana ਪਹੁੰਚੋ, ਉੱਥੋਂ ਜਿੰਨਾ ਕੁ ਬੀਜ ਮਿਲਦਾ ਲਓ, ਚਾਹੇ ਤੁਸੀਂ 5-7 ਫਾਰਮਰ ਗਰੁੱਪ ਬਣਾ ਕੇ ਉਹਨੂੰ ਨਵੀਂ ਕਿਸਮ ਦਾ ਪਹਿਲਾਂ ਆਪ ਤਜਰਬਾ ਕਰਕੇ ਦੇਖੋ। ਬਹੁਤੇ ਰਕਬੇ 'ਚ ਕਦੇ ਵੀ ਨਵੀਂ ਆਈ ਕਿਸਮ ਤੁਸੀਂ ਆਪਦੇ ਖੇਤ ਦੇ ਵਿੱਚ ਇਹ ਲਾਉਣ ਤੋਂ ਗੁਰੇਜ਼ ਕਰੋ, ਥੋੜ੍ਹੇ ਰਕਬੇ 'ਚ ਤਜਰਬਾ ਕਰੋ ਅਤੇ ਅਗਾਂਹ ਨੂੰ ਆਪਦਾ ਬੀਜ ਵਧਾ ਲਓ। ਇਹੀ ਬੇਨਤੀਆਂ ਸੀ। ਝਾੜ ਵਧੀਆ ਰਿਹਾ, ਸ਼ਾਨਦਾਰ ਝਾੜ ਰਿਹਾ, ਸ਼ਾਨਦਾਰ ਜ਼ਬਰਦਸਤ ਜਿਹੜਾ ਝਾੜ ਦੇਖਣ ਨੂੰ ਮਿਲਿਆ, ਔਸਤ ਝਾੜ 'ਚ ਵੀ ਵਾਧਾ ਹੋਇਆ ਅਤੇ ਪਰਮਾਤਮਾ ਕਰੇ ਅਗਲਾ ਸੀਜ਼ਨ ਵੀ ਆਪਣਾ ਚੰਗਾ ਜਾਵੇ ਅਤੇ ਕਿਸਾਨ ਖੁਸ਼ਹਾਲ, ਦੇਸ਼ ਖੁਸ਼ਹਾਲ, ਪੰਜਾਬ ਖੁਸ਼ਹਾਲ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।